ਇਹ ਮੰਗ ਪੱਤਰ ਤੇ ਚਰਚਾ ਹੋਣੀ, ਅਸੀਂ ਤਾਂ ਮੰਗ ਪੱਤਰ ਤਾਂ ਸਾਡੇ ਕੋਲ ਸਮਝੀ ਹੈ। ਜੇ ਪੰਜਾਬ ਸਰਕਾਰ ਸਾਨੂੰ ਇਹ ਕਹਿ ਦੇ ਵੀ ਜਿਹੜਾ ਮੰਗ ਪੱਤਰ ਸੀ ਤੁਹਾਡਾ ਕੇਂਦਰ ਨਾਲ ਸੰਬੰਧਿਤ ਆ, ਫਿਰ ਤਾਂ ਸਾਡਾ ਮੋਰਚਾ ਹੀ ਕੇਂਦਰ ਦੇ ਨਾਲ ਬਣਦਾ ਹੈ। ਫਿਰ ਤਾਂ ਮੁੱਖ ਮੰਤਰੀ ਸਾਹਿਬ ਨੂੰ ਸਾਨੂੰ ਆਗਿਆ ਹੀ ਦੇਣੀ ਚਾਹੀਦੀ ਹੈ ਵੀ ਭਾਈ ਆਹ ਮੰਗਾਂ ਨੇ ਤੁਹਾਡੀਆਂ, ਇਹ ਕੇਂਦਰ ਦੇ ਨਾਲ ਸੰਬੰਧਿਤ ਨੇ, ਤੁਸੀਂ ਮੋਰਚਾ ਕੇਂਦਰ ਦੇ ਖਿਲਾਫ ਲਾ ਸਕਦੇ ਹੋ, ਲਾਓ, ਮੈਨੂੰ ਕੀ ਇਤਰਾਜ਼ ਆ? ਫਿਰ ਮੁੱਖ ਮੰਤਰੀ ਨੂੰ ਕਾਹਦਾ ਇਤਰਾਜ਼ ਸੀ? ਫਿਰ ਉਹ ਗੁੱਸੇ ਕਾਹਦੇ ਵਾਸਤੇ ਹੋਇਆ? ਨਾ ਤਾਂ ਅਸੀਂ ਚੰਡੀਗੜ੍ਹ ਬੱਸਾਂ ਜਾਂ ਰੇਲਾਂ ਰੋਕਣਾ, ਚਾਹੇ 34 ਸੈਕਟਰ ਮੰਗਿਆ ਸੀ, ਉੱਥੇ ਕਿਹੜੀਆਂ ਬੱਸਾਂ ਨੇ ਤੇ ਕਿਹੜੀਆਂ ਰੇਲਾਂ ਨੇ, ਭਗਵੰਤ ਮਾਨ ਸਾਹਿਬ ਸਾਨੂੰ ਇਹ ਗਿਣਾ ਦੇਣ। ਜਿਹੜਾ ਇਹ ਮੰਗ ਪੱਤਰ ਹੈ, ਜੇ ਇਸ ਮੰਗ ਪੱਤਰ ਦੇ ਵਿੱਚੋਂ ਇੱਕ ਵੀ ਮੰਗ ਤੁਸੀਂ ਕੇਂਦਰ ਦੀ ਕੱਢ ਕੇ ਦਿਖਾ ਦਿਓ, ਅਸੀਂ ਮੰਨ ਜਾਵਾਂਗੇ।
ਪਰ ਮੁੱਖ ਮੰਤਰੀ ਸਾਹਿਬ ਨੇ ਘੱਟੋ ਘੱਟ 50-60 ਚੈਨਲਾਂ ਦੇ ਸਾਹਮਣੇ ਇਹ ਗੱਲ ਪੂਰੇ ਪੰਜਾਬ ਨੂੰ ਕਹੀ ਹੈ ਵੀ ਸਾਰੀਆਂ ਮੰਗਾਂ ਹੀ ਕੇਂਦਰ ਨਾਲ ਸੰਬੰਧਿਤ ਨੇ।
ਚੈਨਲਾਂ ਤਾਂ ਸਾਡਾ ਜਵਾਬ ਹੈ, ਸਾਥੀ ਸੁਣ ਤਾਂ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ। ਮੈਨੂੰ ਨਹੀਂ ਸਮਝ ਆਈ ਇਹ ਗੱਲ ਵੀ ਕੋਈ ਨੂੰਹ ਸੱਸ ਦੀ ਲੜਾਈ ਤੇ ਕੋਈ ਧਰਨਾ ਮਾਰਦਾ। ਇਹ ਤਾਂ ਬੱਚਿਆਂ ਵਾਲੀਆਂ ਗੱਲਾਂ ਨੇ। ਮੈਨੂੰ ਇਹ ਲੱਗਦਾ ਵੀ ਮੁੱਖ ਮੰਤਰੀ ਜੀ ਇਹ ਮੂੰਹ ਚੋਂ ਇਹੋ ਜਿਹੀ ਗੱਲ ਕੱਢਦੇ ਨੇ, ਇਹ ਤਾਂ ਜ਼ਿਆਦਾ ਹੇਠਾਂ ਆਉਣ ਵਾਲੀ।
ਚੰਡੀਗੜ੍ਹ ਮੋਰਚੇ ਦੇ ਸੱਦੇ ਤਹਿਤ ਪੰਜਾਬ ਦੇ ਵਿੱਚ ਕਿਸਾਨਾਂ ਦੀ ਫੜੋ ਫੜੀ ਹੋਈ ਹੈ। ਸੈਂਕੜੇ ਕਿਸਾਨ ਫੜੇ ਗਏ ਤੇ ਅੱਜ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਨੂੰ ਵੀ ਉਸ ਟਾਈਮ ਗ੍ਰਿਫਤਾਰ ਕਰ ਲਿਆ ਗਿਆ ਸੀ ਜਦੋਂ ਉਹ ਘਰਾਚੋਂ ਕਿਸਾਨਾਂ ਦੇ ਮੋਰਚੇ ਦੇ ਵਿੱਚ ਸ਼ਾਮਲ ਹੋਣ ਆ ਰਹੇ ਸੀਗੇ। ਔਰ ਇਸ ਵਕਤ ਤੱਕ ਦੀ ਸਥਿਤੀ ਇਹ ਹੈ ਕਿ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਨੇ, ਉਹਨਾਂ ਨੂੰ ਪੁਲਿਸ ਨੇ ਰਿਹਾ ਕਰ ਦਿੱਤਾ ਹੈ। ਪੂਰੇ ਪੰਜਾਬ ਦੇ ਵਿੱਚ ਫੜੇ ਹੋਏ ਕਿਸਾਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਆਪਾਂ ਗੱਲ ਕਰਦੇ ਹਾਂ ਉਗਰਾਹਾਂ ਸਾਹਿਬ ਦੇ ਨਾਲ। ਉਗਰਾਹਾਂ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਜਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ, ਕਿਸ ਹਾਲਾਤ 'ਚ ਤੇ ਕਿੱਦਾਂ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ?
ਵੇਖੋ, ਜੈ ਮੈਂ ਪਿੰਡੋਂ ਮਤਲਬ ਵੀਡੀਓ ਪਾ ਕੇ ਜਦੋਂ ਤੁਰਿਆ, ਸਾਡੇ ਜਿਹੜੇ ਉੱਧਰੋਂ ਆਪਣੇ ਏਰੀਏ ਦੀਆਂ ਟਰੈਕਟਰ ਬੱਸਾਂ ਸੀ ਤੇ ਵਹੀਕਲ ਸੀ, ਉਹ ਸਾਰੇ ਗੰਢੂਏ ਇਕੱਠੇ ਹੋਣੇ ਸੀ। ਤੇ ਸਾਡੀ ਇਹ ਰਾਏ ਬਣੀ ਆਪਾਂ ਗੰਢੂਏ ਕਾਫਲੇ ਦੇ ਵਿੱਚ ਚੱਲੀਏ, ਉੱਥੋਂ ਆਪਾਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਹਾਂਜੀ।
ਉਹ ਕਾਫਲਾ ਗੰਡੂਆਂ ਤੋਂ ਤੁਰਿਆ।
ਹਾਂਜੀ।
ਤੇ ਅਸੀਂ ਪਿੰਡਾਂ ਵਿੱਚ ਦੀ ਹੋ ਕੇ ਪੁਲਿਸ ਦੇ ਨਾਕੇ ਦੇਖਦੇ ਹੋਏ ਮਹਿਲਾਂ ਦੇ ਵਿੱਚ ਜਦੋਂ ਮੇਨ ਸੜਕ ਤੇ ਚੜ੍ਹਨ ਲੱਗੇ, ਉਹ ਜਿਹੜੀ ਖਡਿਆਲ ਤੋਂ ਮੇਨ ਨੂੰ ਆਉਂਦੀ ਆ, ਉਹ ਲਿੰਕ ਸੜਕ ਸੀਗੀ।
ਹਾਂਜੀ।
ਉਹ ਲਿੰਕ ਸੜਕ ਦੇ ਉੱਤੇ ਇੱਕ ਟਰਾਲੀ ਦੇ ਆਉਣ ਕਰਕੇ ਸਾਡੀਆਂ ਬੱਸਾਂ ਜਿਹੜੀਆਂ ਸਾਡੇ ਪਿੱਛੇ ਬੱਸਾਂ ਸੀਗੀਆਂ, ਉਹਨਾਂ ਦਾ ਸਾਡੇ ਨਾਲੋਂ ਲਿੰਕ ਟੁੱਟ ਗਿਆ, ਉਹ ਪਿੱਛੇ ਰਹਿ ਗਈਆਂ।
ਅੱਛਾ।
ਜਿਹੜੀਆਂ ਅਗਲੀਆਂ ਸਾਡੇ ਗੱਡੀਆਂ ਸੀ, ਅਸੀਂ ਉਹਨਾਂ ਗੱਡੀਆਂ ਦੇ ਬਿਲਕੁਲ ਨੇੜੇ ਸੀ, ਉਹਨਾਂ ਨੂੰ ਗਾਂਹ ਪੁਲਿਸ ਦੀਆਂ ਗੱਡੀਆਂ ਨੇ ਘੇਰ ਲਿਆ।
ਅੱਛਾ।
ਮੇਨ ਸੜਕ ਤੇ ਜਦੋਂ ਅਸੀਂ ਚੜ੍ਹਨ ਲੱਗੇ, ਉਹ ਸੜਕ ਤੇ ਜਦੋਂ ਘਿਰ ਗਏ ਅਸੀਂ, ਤਾਂ ਅਸੀਂ ਸੋਚਿਆ ਵੀ ਮੇਰੇ ਨਾਲ ਮੁੰਡਾ ਜਿਹੜਾ ਸੀ ਲਾਲੀ ਚਲਾਉਂਦਾ ਸੀ ਗੱਡੀ, ਉਹ ਕਹਿੰਦਾ ਪ੍ਰਧਾਨ ਜੀ ਮੂਹਰੇ ਪੁਲਿਸ ਨੇ ਗੱਡੀਆਂ ਘੇਰ ਲਈਆਂ। ਇੱਕ ਪਿੰਡ ਜਿਹੇ ਤੇ ਕੋਠਿਆਂ ਜਿਹੇ ਨੂੰ ਸੜਕ ਜਾਂਦੀ ਸੀ, ਅਸੀਂ ਉਹ ਗੱਡੀ ਆਪਦੀ ਉੱਧਰ ਨੂੰ ਕੱਢ ਲਈ। ਉੱਧਰੋਂ ਜਦੋਂ ਅਸੀਂ ਗੱਡੀ ਕੱਢੀ, ਉਹ ਸੜਕ ਐ ਸੀ ਵੀ ਦੂਜੀ ਸੜਕ ਤੇ ਚੜ੍ਹ ਕੇ ਆਪਾਂ ਚੱਲ ਨਿਕਲ ਜਾਂਗੇ ਆਪਾਂ ਤਾਂ ਚਲੋ। ਉਹ ਜਾ ਕੇ ਪਿੰਡ ਦੇ ਵਿੱਚੋਂ ਕੋਠਿਆਂ ਜਿਹੇ ਦੇ ਵਿੱਚ ਗੱਡੀ ਬੰਦ ਹੋ ਗਈ। ਅਸੀਂ ਉੱਥੇ ਗੱਡੀ ਪਿੰਡ ਦੇ ਵਿੱਚ ਚਲੇ ਗਏ ਸੀ, ਕੋਠੇ ਸੀ, ਅਸੀਂ ਗੱਡੀ ਉੱਥੇ ਖੜਾ ਜਾਂਦੇ ਜੇ ਲੋਕ ਦੇ। ਸਾਡੇ ਕੋਲੇ ਮਤਲਬ ਲੋਕੇਸ਼ਨ ਵਾਲਾ ਮੋਬਾਈਲ ਨਹੀਂ ਸੀ ਮੇਰਾ, ਲੋਕੇਸ਼ਨ ਵਾਲਾ ਮੋਬਾਈਲ ਹੋਰ ਗੱਡੀ ਸੀਗੀ, ਉਹਦੇ 'ਚ ਲੋਕੇਸ਼ਨ ਦਿਖਦੀ ਸੀ ਮੇਰੀ ਤਾਂ, ਮੇਰੇ ਕੋਲ ਤਾਂ ਹੈ ਨਹੀਂ ਸੀ ਕੋਈ ਇਹੋ ਜਿਹਾ ਕੁਛ। ਤੇ ਉੱਥੇ ਅਸੀਂ ਜੇ ਮਤਲਬ ਗੱਡੀ ਕਢਾ ਕੇ ਕਿਤੇ ਘਰ 'ਚ ਜਾ ਕੇ ਬਹਿ ਜਾਂਦੇ ਤਾਂ ਮੈਨੂੰ ਲੱਗਦਾ ਵੀ ਅਸੀਂ ਪੁਲਿਸ ਦੇ ਹੱਥ ਨਹੀਂ ਸੀ ਆਉਂਦੇ।
ਪਰ ਉੱਥੋਂ ਅਸੀਂ ਰਾਏ ਬਣਾਈ ਵੀ ਯਾਰ ਪੁਲਿਸ ਤਾਂ ਹੁਣ ਗਾਂਹ ਉਹਨਾਂ ਨਾਲ ਉਲਝੀ ਹੋਈ ਹੈ, ਆਪਾਂ ਇੱਥੋਂ ਗੱਡੀ ਮੋੜਦੇ ਹਾਂ ਤੇ ਗੱਡੀ ਮੋੜ ਕੇ ਜਾ ਕੇ ਆਪਣੇ ਕਾਫਲੇ 'ਚ ਉੱਧਰ ਸ਼ਾਮਲ ਹੋ ਜਾਂਦੇ ਹਾਂ।
ਜੀ।
ਅਸੀਂ ਫਿਰ ਉਹ ਜਦੋਂ ਗੱਡੀ ਵਾਪਸ ਮੋੜੀ ਗਏ, ਫੈਸਲਾ ਸਾਡਾ ਤੇ ਮੌਕੇ ਤੇ ਗਲਤ ਨਿਕਲਿਆ, ਕਿਉਂਕਿ ਮੂਹਰੇ ਦੋ ਗੱਡੀਆਂ ਪੁਲਿਸ ਦੀਆਂ ਸਾਡੇ ਉਸੇ ਸੜਕ ਤੇ, ਪੁਲਿਸ ਦੀਆਂ ਗੱਡੀਆਂ ਪਿੱਛੇ ਉੱਧਰ ਉਲਝੇ ਹੋਏ ਸੀ, ਦੋ ਗੱਡੀਆਂ ਪਿੱਛੇ ਖੜੀਆਂ ਸੀ, ਜਿਨ੍ਹਾਂ ਨੂੰ ਕਰਕੇ ਉਹ ਸਾਡੀ ਗੱਡੀ ਘਿਰ ਗਈ।
ਅੱਛਾ ਜੀ।
ਉੱਥੇ ਅਰੈਸਟ ਕਰ ਲਈ।
ਫਿਰ ਤੁਹਾਨੂੰ ਗ੍ਰਿਫਤਾਰ ਕਰਕੇ ਥਾਣੇ, ਕਿਹੜੇ ਥਾਣੇ ਲੈ ਕੇ ਗਏ ਜੀ?
ਮੈਨੂੰ ਲੱਡੇ ਲੈ ਕੇ ਗਏ।
ਠੀਕ ਹੈ ਜੀ।
ਲੱਡੇ ਜਿਹੜਾ ਉਹ ਟ੍ਰੇਨਿੰਗ ਸੈਂਟਰ ਹੈ ਜਿਹੜਾ ਉਹਨਾਂ ਦਾ, ਉੱਥੇ ਲੈ ਕੇ।
ਜੀ। ਠੀਕ ਹੈ ਜੀ। ਫਿਰ ਛੱਡਿਆ ਜਦੋਂ ਹੁਣ ਤੁਹਾਨੂੰ ਤਾਂ ਕਿਸ ਫੈਸਲੇ ਤਹਿਤ ਸਰਕਾਰ ਨੇ, ਪੁਲਿਸ ਨੇ ਤੁਹਾਨੂੰ ਛੱਡਿਆ?
ਛੱਡਿਆ ਮੈਨੂੰ ਜਦੋਂ ਇਹਨਾਂ ਦੀ ਗੱਲ ਚੱਲ ਰਹੀ ਸੀ ਵੀ ਅਸੀਂ ਕਿਹਦੇ ਨਾਲ ਗੱਲ ਕਰੀਏ, ਇਹ ਮੈਨੂੰ ਵੀ ਪੁੱਛਿਆ ਉਹਨਾਂ ਨੇ ਵੀ ਕਿਹਦੇ ਨਾਲ ਅਸੀਂ ਗੱਲ ਕਰੀਏ। ਮੈਂ ਕਿਹਾ ਵੀ ਗੱਲ ਤੁਸੀਂ ਹੈਗੇ ਜਿਹੜੇ ਸੰਯੁਕਤ ਮੋਰਚੇ ਦੇ ਲੀਡਰ ਨੇ ਸਾਡੇ, ਝੰਡਾ ਸਿੰਘ ਹੈ, ਮਨਜੀਤ ਧਨੇਰ ਹੈ, ਹਰਮੀਤ ਕਾਦੀ ਹੈ ਤੇ ਲੱਖੋਵਾਲ ਹੈ, ਇਹ ਬਾਹਰ ਨੇ, ਇਹਨਾਂ ਨਾਲ ਗੱਲ ਕਰ ਲਓ। ਇਹਨਾਂ ਨਾਲ ਗੱਲ ਕਰਕੇ ਵੀ ਉਹੀ ਗੱਲ ਕਰਨਗੇ, ਹੁਣ ਅਸੀਂ ਤਾਂ ਅੰਡਰ ਕਸਟਡੀ ਹਾਂ ਗ੍ਰਿਫਤਾਰ ਹਾਲਤ 'ਚ ਤਾਂ ਕੋਈ ਕਰ ਨਹੀਂ ਸਕਦਾ।
ਜੀ,
ਚਲ ਮੈਂ ਤਾਂ ਇਹਨਾਂ ਨੂੰ ਇਹ ਨਹੀਂ ਦੱਸਿਆ। ਉਹ ਕਹਿੰਦੇ ਵੀ ਕਿੱਥੇ ਹੋਣਗੇ, ਮੈਂ ਇਹ ਤਾਂ ਸਾਨੂੰ ਨਹੀਂ ਪਤਾ। ਉਹ ਕਹਿੰਦੇ ਉਹਨਾਂ ਦੇ ਮੋਬਾਈਲ ਬੰਦ ਨੇ, ਵੀ ਇਹ ਤਾਂ ਤੁਹਾਡੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਪਤਾ ਕਰਨਾ ਤੁਸੀਂ। ਚਲ ਮੇਰਾ ਤਾਂ ਇੰਨਾ ਹੀ ਕੰਮ ਸੀ, ਮੇਰੇ ਨਾਲ ਤਾਂ ਇੰਨੀ ਗੱਲ ਹੋਈ ਉਹਨਾਂ ਦੀ। ਬਾਕੀ ਮੈਨੂੰ ਤਾਂ ਜਦੋਂ ਸ਼ਾਮ ਨੂੰ 6 ਵਜੇ, ਹਾਂ ਇੱਕ ਵਾਰ ਮੇਰੀ ਮਨਜੀਤ ਨਾਲ ਨਾ, ਜਦੋਂ ਮਨਜੀਤ ਇਹਨਾਂ ਨੂੰ ਪਤਾ ਲੱਗ ਗਿਆ, ਮਨਜੀਤ ਮਿਲ ਗਿਆ, ਉਹ ਐਸਐਸਪੀ ਸੰਗਰੂਰ ਨੇ ਮੇਰੀ ਮਨਜੀਤ ਨਾਲ ਗੱਲ ਵੀ ਕਰਵਾਈ ਹੈ। ਗੱਲਬਾਤ ਦੇ ਵਿੱਚ ਮਨਜੀਤ ਕਹਿੰਦਾ ਹਾਂ ਕਿਵੇਂ ਹੈ, ਮੈਂ ਕਿਹਾ ਤੁਸੀਂ ਦੇਖਣਾ ਬਈ ਕਿਵੇਂ ਹੈ, ਕਿਵੇਂ ਕਰਨਾ, ਬਾਕੀ ਸਾਰਿਆਂ ਨਾਲ ਰਾਇ ਕਰਕੇ ਕਰਿਓ ਤੁਸੀਂ, ਮੰਨ ਲਏ ਦੂਜਿਆਂ ਨਾਲ।
ਠੀਕ ਹੈ।
ਉਹਨੇ ਹੁਣ ਕਿਹਦੇ ਕਿਹਦੇ ਨਾਲ ਰਾਇ ਕੀਤੀ ਹੈ ਤਾਂ ਹੁਣ ਮਨਜੀਤ ਨੂੰ ਪਤਾ। ਤੇ ਇਸ ਕਰਕੇ ਮੈਨੂੰ ਤਾਂ 6:10 ਤੇ ਆਈਜੀ ਨੇ ਦਿਖਾਤਾ ਵੀ ਪ੍ਰਧਾਨ ਜੀ ਫੈਸਲਾ ਹੋ ਗਿਆ, ਤੇ ਆਹ ਮੇਰੇ ਕੋਲੇ ਵੀਡੀਓ ਹੈ ਆਹ ਦੇਖੋ, ਉਹਨੇ ਮੈਂ ਸੁਣਾਤੀ।
ਜੀ, ਜੀ।
ਚਲੋ ਉਹਦੇ 'ਚ ਇਹ ਸੀ ਵੀ ਜਿਹੜੇ ਬੰਦੀ ਕੈਦੀ ਅੰਦਰ ਜੇਲ੍ਹਾਂ 'ਚ ਬੰਦ ਨੇ ਉਹ ਕੱਲ੍ਹ ਨੂੰ 12 ਵਜੇ ਤੱਕ ਛੱਡੇ ਜਾਣਗੇ ਤੇ ਦੂਜੇ ਜਿਹੜੇ ਅੱਜ ਥਾਣਿਆਂ 'ਚ ਬੰਦ ਨੇ ਸਾਰੇ ਰਿਹਾ ਹੋ ਜਾਣਗੇ ਅੱਜ ਤੇ ਮੈਨੂੰ ਤਾਂ ਇਹਦਾ ਪਤਾ ਨਹੀਂ ਸੀ ਵੀ ਇਹਨਾਂ ਦੀ ਸਹਿਮਤੀ ਕਿੱਥੇ ਕਿੱਥੇ ਬਣੀ, ਕਿਉਂਕਿ ਬਾਹਰ ਦਾ ਮੈਨੂੰ ਨਹੀਂ ਸੀ ਪਤਾ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਵੀ ਇੱਧਰ ਸਾਡੇ ਮੋਰਚੇ ਦੇ ਵਿੱਚ ਆ ਕੇ ਲੱਗਿਆ ਵੀ ਇਹ ਫੈਸਲਾ ਜਥੇਬੰਦੀ ਦੀ ਰਾਏ ਨਹੀਂ ਹੋਈ, ਇਹਦੇ 'ਚ ਕੋਈ ਫਰਕ ਵਾਲਾ ਹੈ।
ਜੀ, ਜੀ। ਜੀ। ਠੀਕ ਹੈ।
ਵੀ ਆਪਣੀ ਤਾਂ ਸਾਰੇ ਬੰਦੇ ਛਡਾਉਣ ਦੀ ਸੀਗੀ, ਉਹਦੇ ਤੇ ਚੱਲ ਕੁਛ ਬਖਰੇਵੇਂ ਵਾਲੀ ਗੱਲ ਹੈ, ਜਿਹਦਾ ਬਾਅਦ 'ਚ ਪੜਤਾਲ ਕਰਕੇ ਪਤਾ ਲੱਗ ਜੂ ਵੀ ਕਿੱਥੇ ਫਰਕ ਤਰਕ ਰਿਹਾ ਤੇ ਇਸ ਕਰਕੇ ਮੋਰਚੇ ਨੂੰ ਮੁਲਤਵੀ ਕਰਨ ਦਾ ਜਿਹੜਾ ਬਣਿਆ ਇਹ ਸੀਗਾ ਵੀ ਜਿਵੇਂ ਸਰਕਾਰ ਨੇ ਹੁਣ ਛਾਪੇਮਾਰੀ ਕਰਕੇ ਵੱਡੀ ਪੱਧਰ ਤੇ
ਜੀ। ਹੁਣ ਜਿਹੜਾ ਚੰਡੀਗੜ੍ਹ ਜਾਣ ਦਾ, ਚੰਡੀਗੜ੍ਹ ਮੋਰਚਾ ਲਾਉਣ ਦਾ ਪ੍ਰੋਗਰਾਮ ਸੀਗਾ, ਉਹ ਮੁਲਤਵੀ ਹੈ ਕਿ ਹੋਊਗਾ?
ਮੁਲਤਵੀ, ਉਹ ਅਣਮਿੱਥੇ ਸਮੇਂ ਲਈ ਮੁਲਤਵੀ ਹੈ। ਉਹਦੇ ਤੇ ਵਿਚਾਰ ਚਰਚਾ ਕਰਕੇ ਜਿਹੜੀ ਹੁਣ ਮੀਟਿੰਗ ਰੱਖੀ ਹੈ, ਜਿਹਦੀ ਮੈਂ ਤੁਹਾਨੂੰ ਕਹਿੰਦਾ 7 ਤਰੀਕ ਨੂੰ ਮੀਟਿੰਗ ਦੁਬਾਰੇ ਸੰਯੁਕਤ ਮੋਰਚੇ ਰੱਖੀ ਹੈ, ਉਹਦੇ ਸਾਰੀ ਹਾਲਤ ਦਾ ਜਾਇਜ਼ਾ ਲਿਆ ਜਾਊ ਵੀ ਉਹਦੀ ਗੱਲਬਾਤ ਦਾ ਕੀ ਬਣ ਗਿਆ, ਮੰਗਾਂ ਦਾ ਕੀ ਬਣ ਗਿਆ, ਆਪਾਂ ਨੂੰ ਕਿੱਥੇ ਕੀ ਕਰਨਾ, ਕਿਹਾ ਜਿਹਾ ਐਕਸ਼ਨ ਕਰਨਾ ਹੈ, ਕੀ ਕਰਨਾ ਕੀ ਨਹੀਂ ਕਰਨਾ, ਉਹਦੇ 'ਚ ਚਰਚਾ ਹੋਊਗੀ। ਉਹ ਮੁੜ ਕੇ ਚੰਡੀਗੜ੍ਹ ਦਾ ਬਣਦਾ ਹੈ, ਜਾਣ ਦਾ ਬਣਦਾ ਹੈ ਕਿ ਨਹੀਂ ਬਣਦਾ, ਕੀ ਬਣਦਾ, ਉਹ 'ਤੇ ਚਰਚਾ ਬਾਅਦ 'ਚ।
ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਸਰਕਾਰ ਦਾ ਰਵੱਈਆ ਆਇਆ, ਇਹਦਾ ਲੱਗਦਾ ਹੈ ਕਿ ਸਿਆਸੀ ਤੌਰ ਤੇ ਭਗਵੰਤ ਮਾਨ ਤੇ ਉਹਦੀ ਪਾਰਟੀ ਨੂੰ ਵੀ ਇਹਦਾ ਨੁਕਸਾਨ ਹੋਊਗਾ?
ਦੇਖੋ, ਸਾਨੂੰ ਇਹ ਲੱਗਦਾ ਵੀ ਇਹ ਪੋਲੀਟੀਕਲ ਤੌਰ ਤੇ ਸਾਡਾ ਤਾਂ ਕੀ ਵਿਗੜਦਾ। ਅਸੀਂ ਤਾਂ ਘਰੇ ਬੈਠੇ ਕਿ ਜੇਲ੍ਹ 'ਚ ਬੈਠੇ ਅਸੀਂ ਤਾਂ ਸੜਕਾਂ 'ਤੇ ਬੈਠ ਗਏ ਕਿ ਘਰੇ ਬੈਠ ਸੌਂ ਗਏ, ਇਹਦਾ ਸਾਨੂੰ ਤਾਂ ਕੋਈ ਬੜਾ ਫਰਕ ਨਹੀਂ ਪੈਣ ਲੱਗਿਆ।
ਜੀ,
ਪੋਲੀਟੀਕਲ ਲੋਕ ਜ਼ਿੰਮੇਵਾਰ ਨੇ, ਕਿਉਂਕਿ ਮੁੱਖ ਮੰਤਰੀ ਦਾ ਬਹੁਤ ਵੱਡਾ ਅਹੁਦਾ, ਵੱਡੇ ਜਿਗਰਾ ਰੱਖਣਾ ਚਾਹੀਦਾ, ਬੜੀ ਹਾਜ਼ਮੇ ਵਾਲੀ ਗੱਲ ਹੋਣੀ ਚਾਹੀਦੀ ਹੈ।
ਜੀ,
ਜਿਹੜੇ ਹਾਲਤ 'ਚ ਮਤਲਬ ਤਿੜਕੇ ਨੇ ਗੁੱਸੇ ਹੋ ਕੇ ਗਏ ਨੇ, ਉਹ ਤਾਂ ਮਤਲਬ ਸੋਚਣ ਵਾਲੀ ਹੈ ਉਹਨਾਂ ਦੀ, ਨਾ ਇਸ ਤਰ੍ਹਾਂ ਹੋਵੇ ਚੰਗੀ ਗੱਲ ਹੈ।
ਜੀ,
ਕਿਉਂਕਿ ਜਨਤਕ ਮੂਵਮੈਂਟ ਦਾ ਤਾਂ ਇਹਦਾ ਕਸੂਰ ਨਹੀਂ, ਉਹਨਾਂ ਨੇ ਤਾਂ ਮੰਗਾਂ ਮੰਨਣੀਆਂ ਨੇ। ਮਾਂ ਨੂੰ ਤਾਂ ਬੱਚਾ ਦੁੱਧ ਫੇਰ ਹੀ ਦੇਊਗਾ ਜ਼ਰੂਰ। ਯਾਨੀ ਮੈਂ ਉੱਥੇ ਇਹ ਕਹਿ ਦਿੱਤਾ ਵੀ ਤੁਸੀਂ ਮੂਤਰ ਮੂਤਰ ਵੀ ਸਾਡੀ ਖੋਹਣੀ ਹੈ। ਜਿਵੇਂ ਉਹ ਕਹਿੰਦੇ ਸੀ ਕਿਸੇ ਮਜ਼ਦੂਰ ਨੇ ਕਿਸੇ ਦੇ ਪੱਠੇ ਵੱਢ ਲਏ, ਉਹ ਜੱਟ ਨੇ ਆ ਕੇ ਉਹਦੇ ਪੱਠੇ ਖੋਹ ਲਏ ਅਤੇ ਕੁਛ ਗਾਲਾਂ ਗੂਲਾਂ ਦਿੱਤੀਆਂ ਅਤੇ ਉਹ ਮਜ਼ਦੂਰ ਰੋਣ ਲੱਗ ਗਿਆ। ਰੋਣ ਲੱਗ ਗਿਆ ਅਤੇ ਉਹਦੇ ਕਣੀ ਘੂਰ ਘੂਰ ਦੇਖਣ ਲੱਗ ਗਿਆ। ਉਹ ਕਹਿੰਦਾ ਦੇਖ ਕਿਵੇਂ ਮੂਤਰ ਮੂਤਰ ਝਾਕਦਾ। ਉਹ ਕਹਿੰਦਾ ਪੱਠੇ ਤਾਂ ਖੋਹ ਲਏ, ਹੁਣ ਮੂਤਰ ਮੂਤਰ ਵੀ ਖੋਹਣੀ ਹੈ। ਮੇਰਾ ਤਾਂ ਇਹ ਸੀ ਵੀ ਤੁਸੀਂ ਹੁਣ ਮੰਗਾਂ ਤਾਂ ਚਲੋ ਜੇ ਵਿੱਚ ਵਿਚਾਲੇ ਲਟਕਦੀਆਂ ਨੇ, ਤੁਸੀਂ ਹੁਣ ਧਰਨੇ ਬਾਰੇ ਕਹਿ ਰਹੇ ਹੋ ਵੀ ਧਰਨੇ ਦਾ ਦੱਸੋ ਕਿਵੇਂ ਕਰਨਾ, ਵੀ ਇਹ ਅਧਿਕਾਰ ਤਾਂ ਨਾ ਸਾਡਾ ਖੋਹੋ। ਇਹ ਕਹਿਣ ਦਾ ਸਾਡੇ ਕੋਲ ਅਧਿਕਾਰ ਹੀ ਸੀ, ਪਹਿਲਾਂ ਆਪ ਹੀ ਕਹਿ ਗਿਆ ਸੀ ਵੀ ਸਾਨੂੰ ਇਹ ਤਾਂ ਅਧਿਕਾਰ ਹੈ। ਯਾਨੀ ਇਹਦੇ 'ਤੇ ਔਖਾ ਹੋ ਗਿਆ ਮੁੱਖ ਮੰਤਰੀ।
ਨਹੀਂ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਖੁਦ ਬਹੁਤ ਧਰਨੇ ਲਾਏ ਪਹਿਲਾਂ, ਦਿੱਲੀ ਦੇ ਵਿੱਚ ਅੰਨਾ ਹਜ਼ਾਰੇ ਦੇ ਧਰਨਿਆਂ ਚੋਂ ਆਮ ਆਦਮੀ ਪਾਰਟੀ ਪੈਦਾ ਹੁੰਦੀ ਹੈ ਤੇ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੇ ਪਿਛਲੇ 2 ਦਿਨਾਂ 'ਚ ਲੋਕਾਂ ਨੇ ਹਨੇਰੀ ਲਿਆਂਦੀ ਪਈ ਹੈ ਉਹਨਾਂ ਫੋਟੋਆਂ ਦੀ, ਉਹਨਾਂ ਵੀਡੀਓ ਦੀ, ਜਿਹੜੀਆਂ ਭਗਵੰਤ ਮਾਨ ਸਾਹਿਬ ਤੇ ਇਹਨਾਂ ਦੀ ਪਾਰਟੀ ਦੇ ਹੁਣ ਦੇ ਮੰਤਰੀ ਪਹਿਲਾਂ ਧਰਨੇ ਲਾਉਂਦੇ ਰਹੇ ਨੇ। ਹੁਣ ਉਹਨਾਂ ਨੂੰ ਇਹਨਾਂ ਧਰਨਿਆਂ ਤੋਂ ਇੰਨਾ ਜ਼ਿਆਦਾ ਕਿਉਂ ਨਫ਼ਰਤ ਹੋ ਗਈ?
ਉਦੋਂ ਕੁਰਸੀ ਤੋਂ ਬਾਹਰ ਸੀ ਨਾ, ਜਦੋਂ ਕੁਰਸੀ ਤੋਂ ਬਾਹਰ ਹੁੰਦਾ ਬੰਦਾ, ਉਹ ਕੁਰਸੀ ਉਦੋਂ ਕੁਛ ਹੋਰ ਹੁੰਦਾ, ਜਦੋਂ ਕੁਰਸੀ 'ਤੇ ਹੁੰਦੇ ਨੇ ਉਦੋਂ ਕੁਛ ਹੋਰ ਹੁੰਦੇ ਨੇ। ਮੈਂ ਤਾਂ ਉਹਨਾਂ ਨੂੰ ਇਹ ਮੀਟਿੰਗ ਦੇ ਵਿੱਚ ਹੀ ਕਿਹਾ ਸੀ ਵੀ ਅਸੀਂ ਮੁੱਖ ਮੰਤਰੀ ਜੀ ਉਹ ਭਗਵੰਤ ਮਾਨ ਦੇਖਣਾ ਚਾਹੁੰਦੇ ਹਾਂ ਜਿਹੜਾ ਤੁਸੀਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਸੀ। ਅਸੀਂ ਤਾਂ ਉਹੀ ਜੇ ਭਗਵੰਤ ਮਾਨ ਦੀ ਆਸ ਕਰਕੇ ਆਏ, ਉਹਨਾਂ ਤੋਂ ਗੱਲਾਂ ਕਰਨ ਆਏ। ਅਸੀਂ ਤਾਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਜਿਵੇਂ ਤੁਸੀਂ ਮਤਲਬ ਪਹਿਲਾਂ ਧਰਨਿਆਂ ਦੀ ਸਪੋਰਟ ਕਰਦੇ ਰਹੇ ਹੋ ਜਾਂ ਬੋਲਦੇ ਰਹੇ ਹੋ, ਅਸੀਂ ਤਾਂ ਉਹੀ ਜਿਹੀ ਆਸ ਕਰਦੇ ਹਾਂ ਤੁਹਾਡੇ ਕੋਲ। ਹੁਣ ਇਹ ਤਾਂ ਉਹਨਾਂ ਨੇ ਵਿਚਾਰਨਾ ਹੈ ਵੀ ਸਾਡੀ ਕਹਿਣੀ ਅਤੇ ਕਰਨੀ 'ਚ ਕਿੰਨਾ ਕੁ ਫਰਕ ਹੈ। ਇਹ ਜੇ ਕਿਤੇ ਕਿਸੇ ਤੋਂ ਐਂ ਗਲਤ ਬੋਲਿਆ ਜਾਂਦਾ ਜਾਂ ਉਹਦਾ ਅਹਿਸਾਸ ਕਰ ਲੈਂਦਾ ਜੇ, ਇਹ ਵੀ ਸਮਝੋ ਵੀ ਬਹੁਤ ਚੰਗੀ ਗੱਲ ਹੈ ਜੇ ਕਿਸੇ ਨੇ ਅਹਿਸਾਸ ਵੀ ਕੀਤਾ। ਅਸੀਂ ਤਾਂ ਸਮਝਦੇ ਹਾਂ ਵੀ ਉਹ ਮੁੱਖ ਮੰਤਰੀ ਕਿਸਾਨੀ ਦੇ ਵਿੱਚੋਂ ਹੈ, ਛੋਟੀ ਕਿਸਾਨੀ 'ਚੋਂ ਆਪਣੇ ਮੁੱਖ ਮੰਤਰੀ ਬਣੇ, ਅਤੇ ਅੱਗੇ ਵਾਸਤੇ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ।
ਅੱਛਾ, ਇੱਕ ਸਵਾਲ ਹੋਰ ਹੈ ਜਦੋਂ ਦਿੱਲੀ ਮੋਰਚਾ ਲੱਗਣ ਦੀ ਗੱਲ ਆਉਂਦੀ ਹੈ ਤਾਂ ਮਾਨ ਸਾਹਿਬ ਉਸ ਧਰਨੇ ਦੀ ਉਹਦੀ ਸਾਰੀ ਸਪੋਰਟ ਕਰਦੇ ਆ। ਪਿਛਲੇ ਦਿਨੀ ਜਦੋਂ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਜਾਂ ਉਹਨਾਂ ਦਾ ਮਰਨ ਵਰਤ ਤੁੜਵਾਉਣ ਦੀ ਗੱਲ ਆਈ ਸੀ, ਉਦੋਂ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਸੀ ਵੀ ਕੇਂਦਰ ਮੈਨੂੰ ਕਹਿੰਦਾ ਕਿ ਅਸੀਂ ਹਵਾਈ ਮਦਦ ਦਿੰਨੇ ਆ ਤਾਂ ਇਹਨਾਂ ਦਾ ਤੁਸੀਂ ਇਹਨਾਂ ਨੂੰ ਇੱਥੋਂ ਚੱਕ ਕੇ ਲੈ ਕੇ ਜਾਓ ਇਲਾਜ ਲਈ। ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਮੈਂ ਕਿਸਾਨਾਂ ਦੇ ਉੱਪਰ ਕੋਈ ਧੱਕਾ ਕਰਾਂ, ਮੈਂ ਇਹਨਾਂ ਨੂੰ ਜਬਰੀ ਕਿਤੋਂ ਚੁੱਕਾਂ ਜਾਂ ਚੁੱਕਣ ਦਾ ਹੁਕਮ ਦੇਵਾਂ, ਵੀ ਮੇਰੀ ਜ਼ਮੀਰ ਇਹ ਨਾ ਮੰਨਦੀ ਹੈ, ਨਾ ਮੰਨੇਗੀ, ਨਾ ਮੈਂ ਇਹਦੇ ਨਾਲ ਸਹਿਮਤ ਹਾਂ। ਪਰ ਜੋ ਪਿਛਲੇ 2 ਦਿਨਾਂ ਤੋਂ ਪੰਜਾਬ ਦੇ ਵਿੱਚ ਹੋਇਆ ਉਹਨੂੰ ਤੇ ਜੋ ਮੁੱਖ ਮੰਤਰੀ ਸਾਹਿਬ ਦਾ 1 ਮਹੀਨਾ ਪਹਿਲਾਂ ਦਾ ਉਹ ਲੰਬਾ ਚੌੜਾ ਬਿਆਨ ਹੈ, ਉਹਨੂੰ ਕਿਵੇਂ ਦੇਖਦੇ ਹੋ?
ਇਹਦਾ ਵੀ ਸਾਡੇ ਕੋਲ ਉਹਨਾਂ ਨੇ ਜ਼ਿਕਰ ਕੀਤਾ। ਅਸੀਂ ਕਿਹਾ ਸਾਡਾ ਬਹੁਤ ਪੋਜ਼ੀਟਿਵ ਸੀ ਇਹ, ਜਿਹੜਾ ਤੁਸੀਂ ਕੇਂਦਰ ਦੀ ਸੁਜੈਸ਼ਨ ਨੂੰ ਰੱਦ ਕਰਕੇ ਕਿਸਾਨਾਂ ਦੇ ਪੱਖ 'ਚ ਖੜਨ ਦਾ ਫੈਸਲਾ ਕੀਤਾ, ਡੱਲੇਵਾਲ ਸਾਹਿਬ ਨੂੰ ਨਾ ਚੱਕਣ ਦਾ ਫੈਸਲਾ ਕੀਤਾ, ਇਹ ਸਾਡਾ ਪੋਜ਼ੀਟਿਵ ਸੀ। ਤੇ ਆਹ ਨੈਗੇਟਿਵ ਕਿਉਂ ਕਰ ਲਿਆ, ਇਹ ਤਾਂ ਹੁਣ ਉਹਨਾਂ ਦੀ ਪਾਰਟੀ ਵਿਚਾਰੇ ਜਾਂ ਉਹ ਵਿਚਾਰਨ, ਇਹ ਤਾਂ ਤੁਸੀਂ ਪੁੱਛ ਸਕਦੇ ਉਹਨਾਂ ਨੂੰ, ਅਸੀਂ ਤਾਂ ਪੁੱਛ ਨਹੀਂ ਸਕਦੇ। ਸਾਨੂੰ ਤਾਂ ਜੇ ਅਸੀਂ ਪੁੱਛਾਂਗੇ ਤਾਂ ਸਾਨੂੰ ਤਾਂ ਕਹਿਣਗੇ ਤੁਸੀਂ ਪਹਿਲੇ ਕੀਤੇ ਹੋਏ ਫੈਸਲੇ ਵੀ ਸਾਰੇ ਰੱਦ। ਇਸ ਕਰਕੇ ਸਾਨੂੰ ਕਿਸੇ ਗੇੜ ਆਇਆ ਤਾਂ ਜ਼ਰੂਰ ਪੁੱਛਾਂਗੇ, ਸਾਡੇ ਵੀ ਸਮਾਂ ਆਉਂਦਾ, ਇਹਨਾਂ ਦੀ ਵੀ ਸਮਾਂ।
ਤੁਸੀਂ ਜਦੋਂ ਦੇ ਕਿਸਾਨ ਜਥੇਬੰਦੀ ਚ ਆਏ ਹੋ, ਹੁਣ ਤੱਕ ਕਿੰਨੇ ਕ ਮੁੱਖ ਮੰਤਰੀਆਂ ਨਾਲ ਤੁਹਾਡੀਆਂ ਮੀਟਿੰਗਾਂ ਹੋਈਆਂ ਜੀ?
ਸਾਡੀਆਂ ਤਕਰੀਬਨ ਇਹ ਚੌਥਾ ਮੁੱਖ ਮੰਤਰੀ ਆ, ਜਾਂ ਲਗਭਗ ਸਾਡੇ ਚੰਨੀ ਨਾਲ ਹੋਈਆਂ ਨੇ, ਅਮਰਿੰਦਰ ਨਾਲ ਹੋਈਆਂ ਨੇ, ਬਾਦਲ ਨਾਲ ਹੋਈਆਂ ਨੇ ਤੇ ਇਹਦੇ ਨਾਲ ਹੋਈਆਂ ਨੇ। ਚਾਰ ਪੰਜ ਚਾਰ ਮੁੱਖ ਮੰਤਰੀਆਂ ਨਾਲ ਤਾਂ ਸਾਡੀਆਂ ਮੀਟਿੰਗਾਂ।
ਤੇ ਪਹਿਲਾਂ ਕਦੇ ਜਿਵੇਂ ਇਦਾਂ ਕੋਈ ਮੁੱਖ ਮੰਤਰੀ ਜਿਵੇਂ ਭਗਵੰਤ ਮਾਨ ਸਾਹਿਬ ਗੁੱਸੇ 'ਚ ਆ ਕੇ ਮੀਟਿੰਗ ਛੱਡ ਕੇ ਚਲੇ ਜਾਂਦੇ ਨੇ ਔਰ ਕਹਿੰਦੇ ਨੇ ਕਿ ਨਹੀਂ ਫਿਰ ਤੇ ਜਾਓ, ਤੁਸੀਂ ਜੋ ਕਰਨਾ ਤੁਸੀਂ ਕਰ ਲਓ, ਪਹਿਲਾਂ ਵਾਲਾ ਵੀ ਕੈਂਸਲ, ਐਦਾਂ ਰਵੱਈਆ ਕਦੀ ਪਹਿਲਾਂ ਕਿਸੇ ਮੁੱਖ ਮੰਤਰੀ ਨੂੰ ਐਦਾਂ ਗੁੱਸਾ ਆਇਆ ਤੁਹਾਡੀ ਮੀਟਿੰਗ ਦਰਮਿਆਨ?
ਇਹ ਜ਼ਿਆਦੇ ਸੀ, ਥੋੜਾ ਤੇਜ਼ ਸੀ। ਇਹ ਤੋਂ ਪਹਿਲਾਂ ਉਹ ਤਾਂ ਸਾਡਾ 2003-4 ਦੇ ਵਿੱਚ ਇੱਕ ਮੀਟਿੰਗ ਸਾਡੀ ਹੋਈ ਸੀ ਬਿਜਲੀ ਦੇ ਬਿੱਲਾਂ ਦੀ ਖਾਤਰ, ਵਨ ਟਾਈਮ ਸੈਟਲਮੈਂਟ ਦੀ ਹੋ ਗਈ ਸਾਡੇ ਉਹਨਾਂ ਨਾਲ ਕਮਿਟਮੈਂਟ। ਉਦੋਂ ਸਾਡੇ ਨਾਲ ਅਮਰਿੰਦਰ ਵੀ ਗੁੱਸੇ ਹੋ ਗਿਆ ਵੀ ਮੈਂ ਹੋਰਾਂ ਦੇ ਬਿੱਲ ਤੋਂ ਤੁਹਾਡੇ ਬਿੱਲ ਮਾਫ ਕਰਾਂ ਤੇ ਮੈਂ ਜਿਨ੍ਹਾਂ ਨੇ ਭਰਿਆ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂਗਾ, ਇਹ ਗੱਲ ਨਹੀਂ ਮੈਂ ਤੁਹਾਡੀ ਪ੍ਰਵਾਨ ਕਰਦਾ, ਜਾਓ ਜਿਹੜਾ ਪੰਜਾਬ ਨੂੰ ਕਰਨ ਲਾਉਣੀ ਅੱਗ ਲਾ ਜਾਓ। ਉੱਠ ਖੜਿਆ ਸੀ ਉਹ ਵੀ ਮੀਟਿੰਗ ਦੇ ਵਿੱਚੋਂ ਇਸ ਤਰ੍ਹਾਂ ਤੇ ਗੁੱਸੇ ਹੋ ਕੇ ਚਲਾ ਗਿਆ ਸੀ। ਪਰ ਉਹ ਜਾਂਦਾ ਜਾਂਦਾ ਆਪਣੇ ਇੰਟੈਲੀਜੈਂਸੀ ਦੇ ਜਿਹੜਾ ਆਈਜੀ ਸੀਗੇ ਉਹਨਾਂ ਨੂੰ ਥਾਪੀ ਥੁੱਪੀ ਜੀ ਮਾਰ ਕੇ ਪਤਾ ਨਹੀਂ ਕੀ ਕਹਿ ਕੇ ਗਿਆ, ਸਾਨੂੰ ਨਹੀਂ ਪਤਾ, ਜਾਂ ਕੰਨ 'ਚ ਕੁਝ ਕਹਿ ਗਿਆ। ਉਹਨੇ ਸਾਡੇ ਨਾਲ ਗੱਲਬਾਤ ਕਰਕੇ ਟਿਕਾਇਆ ਸਾਨੂੰ ਤੇ ਟਿਕਾ ਕੇ ਸਾਨੂੰ ਦੂਜੇ ਦਿਨ ਅਸੀਂ ਇੱਥੇ ਕਿਸਾਨ ਆਪਣੇ ਕਿਸਾਨ ਭਵਨ ਦੇ ਵਿੱਚ ਸੀਗੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਇਹ ਉਦੋਂ ਕਿਸਾਨ ਸੰਘਰਸ਼ ਕਮੇਟੀ ਹੁੰਦੀ ਸੀ, ਇਹਨਾਂ ਨਾਲ ਸਾਂਝੀ ਮੀਟਿੰਗ ਸੀ ਸਾਡੀ। ਉੱਥੇ ਫਿਰ ਸਾਨੂੰ ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਅਗਲੇ ਦਿਨ ਇੱਕ ਦਿਨ ਛੱਡ ਕੇ ਫਿਰ ਸੀਸ ਮਹਿਲ ਦੇ ਵਿੱਚ ਸਾਡੀ ਮੀਟਿੰਗ ਹੋਈ। ਉੱਥੇ ਜਨੀ ਜਦੋਂ ਮਿੰਟਸ ਦਿਖਾਏ ਉਹ ਸਾਰਾ ਕੁਝ ਹੀ ਮੰਨ ਗਿਆ ਜੀ। ਫਿਰ ਕਿਹਾ ਵੀ ਤੁਸੀਂ ਠੀਕ ਹੋ, ਮੈਂ ਗਲਤ ਹਾਂ, ਤੇ ਉਹਦੀਆਂ ਸਾਰੀਆਂ ਮੰਗਾਂ ਪ੍ਰਵਾਨ ਕਰ ਲਈਆਂ ਸੀ। ਇਹ ਜਾਨੀ ਜ਼ਿਆਦੇ ਜ਼ਿਆਦਾ ਗੁੱਸੇ 'ਚ ਆਇਆ, ਪਤਾ ਨਹੀਂ ਕੀ ਔਖਾ ਤਾਂ ਕਿਸੇ ਹੋਰ ਗੱਲੋਂ ਸੀ।
ਨਹੀਂ, ਭਗਵੰਤ ਮਾਨ ਸਾਹਿਬ ਨੇ ਜਿਹੜਾ ਪੰਜਾਬ ਨੂੰ ਦੱਸਿਆ ਨਾ ਕਾਰਨ, ਉਹ ਬੜਾ ਜ਼ਰੂਰੀ ਹੈ ਤੁਹਾਡੇ ਤੋਂ ਪੁੱਛਣਾ। ਭਗਵੰਤ ਮਾਨ ਸਾਹਿਬ ਨੇ ਪੂਰੇ ਪੰਜਾਬ ਨੂੰ ਮੀਡੀਆ ਦੇ ਸਾਹਮਣੇ ਇਹ ਦੱਸਿਆ ਵੀ ਮੈਂ ਇਸ ਕਰਕੇ ਔਖਾ ਵੀ ਇਹ ਰੋਜ਼ ਰੇਲਾਂ ਰੋਕ ਲੈਂਦੇ ਨੇ, ਰੋਜ਼ ਬੱਸਾਂ ਰੋਕ ਲੈਂਦੇ ਨੇ, ਔਰ ਹੁਣ ਵੀ ਮੈਂ ਇਹਨਾਂ ਦੇ ਰੇਲਾਂ ਤੇ ਬੱਸਾਂ ਰੋਕਣ ਤੋਂ ਔਖਾ ਸੀ। ਮੈਂ ਪੁੱਛਣਾ ਇਹ ਚਾਹਣਾ ਕਿ ਕੀ ਤੁਸੀਂ ਚੰਡੀਗੜ੍ਹ ਰੇਲਾਂ ਜਾਂ ਬੱਸਾਂ ਰੋਕਣ ਦਾ ਕੋਈ ਐਕਸ਼ਨ ਕਰਨ ਜਾ ਰਹੇ ਸੀ ਜਾਂ ਕੋਈ ਹੋਰ?
ਅਸੀਂ ਬਹੁਤ ਹੀ ਘੱਟ ਜੇ ਕਹਿ ਦਈਏ ਵੀ ਅਸੀਂ ਇਹਨਾਂ ਦੇ ਜੋ ਵੀ ਸੰਕੇਤ ਜਿਹੜੀ ਖਨੌਰੀ ਵਾਲਿਆਂ ਦੇ ਜਦੋਂ ਮਤਲਬ ਇੱਕ ਵਾਰ ਉਹ ਮੁੰਡਾ ਸ਼ੁਭਕਰਨ ਸ਼ਹੀਦ ਹੋਇਆ, ਉਦੋਂ ਅਸੀਂ ਰੇਲਾਂ ਦੇ 3 ਘੰਟਿਆਂ ਵਾਸਤੇ ਰੇਲਾਂ, ਇਹਨਾਂ ਦੀ ਕਾਲ ਸੀ, ਉਹਦੀ ਸਪੋਰਟ ਤੋਂ ਰੇਲਾਂ ਰੋਕੀ। ਨਹੀਂ,
ਮਤਲਬ ਹੁਣ ਚੰਡੀਗੜ੍ਹ ਤਾਂ ਤੁਹਾਡਾ ਕੋਈ ਰੇਲਾਂ ਬੱਸਾਂ ਰੋਕਣ ਦਾ ਨਹੀਂ ਸੀ?
ਬਿਲਕੁਲ ਹੀ ਨਹੀਂ ਸੀ ਰੇਲਾਂ ਰੋਕਣ ਦਾ ਸਾਡਾ।
ਪਰ ਮੁੱਖ ਮੰਤਰੀ ਨੇ ਤਾਂ ਪੂਰੇ ਪੰਜਾਬ ਨੂੰ ਇਹ ਗੱਲ ਕਹੀ ਆ ਵੀ ਇਹ ਇਸ ਕਰਕੇ ਮੈਂ ਇਹਨਾਂ ਤੋਂ ਔਖਾ।
ਚਲੋ ਉਹਨਾਂ ਨੇ ਵੋਟਾਂ ਵਾਟਾਂ ਲੈਣੀਆਂ ਹੋਣਗੀਆਂ ਕਿਸੇ ਇਲਾਕੇ ਦੇ ਵਿੱਚ, ਕਿਉਂਕਿ ਮੈਨੂੰ ਐ ਲੱਗਦਾ ਵੀ ਲੁਧਿਆਣੇ ਦੀ ਚੋਣ ਨਾਲ ਜਾਂ ਉੱਥੇ ਇੰਡਸਟਰੀ ਵਾਲੇ ਲੋਕ ਜਿਹੜੀ ਖਨੌਰੀ ਤੇ ਸ਼ੰਭੂ ਵਾਲਾ ਬਾਰਡਰ ਦਾ ਉਹ ਕਹਿੰਦਾ ਵੀ ਉਹ ਬਹੁਤ ਔਖੇ ਨੇ, ਉਹਨਾਂ ਦਾ ਜ਼ਿਕਰ ਵੀ ਉਹਨਾਂ ਨੇ ਕੀਤਾ ਵੀ ਉਹ ਬਹੁਤ ਔਖੇ ਨੇ, ਬਹੁਤ ਲਾਸ ਹੋ ਰਿਹਾ ਪੰਜਾਬ ਦਾ, ਉਹਨਾਂ ਦਾ ਸਾਡੇ ਕੋਲੇ ਜ਼ਿਕਰ ਵੀ ਕੀਤਾ ਉਹਨਾਂ ਨੇ। ਕਿਹੜੀ ਗੱਲ ਹੈ ਵੀ ਉਹ ਕਿਸਾਨੀ ਨੂੰ ਅਸਲ 'ਚ ਬਦਨਾਮ ਕਰਕੇ ਚਾਹੁੰਦਾ ਵੀ ਮੈਂ ਜੋ ਫੈਸਲਾ ਕੀਤਾ ਇਹ ਠੀਕ ਹੈ, ਜੋ ਕਿਸਾਨ ਜਥੇਬੰਦੀਆਂ ਦੇ ਰਹੀਆਂ ਨੇ ਧਰਨਾ, ਇਹਨੂੰ ਸਾਡੇ ਧਰਨਿਆਂ ਨੂੰ ਉਹਨੇ ਯਾਨੀ ਸੜਕਾਂ ਰੋਕਣ ਵਾਲਾ ਧਰਨਾ ਬਣਾਤਾ। ਅਸੀਂ ਤਾਂ ਲਾ ਰਹੇ ਹਾਂ ਧਰਨਾ, 34 ਸੈਕਟਰ ਮੰਗ ਰਹੇ ਹਾਂ, 17 ਸੈਕਟਰ ਮੰਗ ਦੇ ਦਿਓ, ਕਿਤੇ ਥਾਂ ਦੇ ਦਿਓ, ਅਸੀਂ ਥਾਂ ਦੀ ਬੇਨਤੀ ਕੀਤੀ ਹੈ, ਉੱਥੇ ਤਾਂ ਕੋਈ ਸੜਕ ਰੋਕਣ ਦਾ ਮਤਲਬ ਨਹੀਂ ਸੀ। ਇਸ ਨਾਲ ਗੱਲ ਨਾਲ
ਇਹਦਾ ਮਤਲਬ ਵੀ ਮੁੱਖ ਮੰਤਰੀ ਸਾਹਿਬ ਨੇ ਫਿਰ ਪੂਰੇ ਪੰਜਾਬ ਨੂੰ ਇਹ ਝੂਠ ਬੋਲਤਾ ਮੀਡੀਆ ਸਾਹਮਣੇ ਵੀ ਇਹ ਰੇਲਾਂ ਰੋਕਣ ਜਾਂ ਸੜਕਾਂ ਰੋਕਣ ਦਾ ਪ੍ਰੋਗਰਾਮ।
ਦੇਖੋ, ਝੂਠ ਦਾ ਤਾਂ ਤੁਹਾਨੂੰ ਅੱਜ ਹੀ ਪਤਾ ਲੱਗਿਆ ਵੀ ਅੱਜ ਦੱਸ ਦਿਓ ਵੀ ਕਿਹੜੀ ਸੜਕ ਰੋਕੀ ਅਸੀਂ। ਸਾਡੇ ਸਾਰੇ ਕਿਤੇ ਕਿਤੇ ਜਨਤਾ ਇੰਨੀ ਬਾਹਰ ਆਈ ਹੈ ਮੰਡੀ ਘਰਾਂ ਦੇ ਵਿੱਚੋਂ, ਦੱਸ ਦਿਓ ਵੀ ਕਿਹੜੀ ਜਨਤਾ ਕਿੱਥੇ ਸੜਕ ਤੇ ਬੈਠੀ ਹੈ। ਉਹਨੇ ਸੜਕਾਂ ਸਾਰੇ ਅਸੀਂ ਸੜਕਾਂ ਛੱਡ ਕੇ ਬੈਠੇ ਹਾਂ, ਅਸੀਂ ਮੰਡੀਆਂ 'ਚ ਬੈਠੇ ਹਾਂ, ਅਸੀਂ ਕਿਤੇ ਵੀ ਪੁਲਿਸ ਦੇ ਨਾਲ ਟਕਰਾ ਨਹੀਂ ਗਿਆ। ਅਸੀਂ ਆਪਣੀਆਂ ਸੜਕਾਂ ਛੱਡ ਕੇ ਪ੍ਰਦਰਸ਼ਨ ਕੀਤਾ ਵੀ ਠੀਕ ਹੈ, ਜਿੱਥੇ ਰੋਕਦੇ ਨੇ ਉੱਥੇ ਰੁਕ ਜਾਣ। ਕਿਹੜੀ ਸੜਕ ਰੋਕੀ ਹੈ? ਕੋਈ ਸੜਕ ਨਹੀਂ ਰੋਕੀ।
ਠੀਕ ਹੈ ਜੀ। ਔਰ ਲਾਸਟ ਉੱਪਰ ਮੈਂ ਤੁਹਾਨੂੰ ਇਹ ਪੁੱਛਣਾ ਚਾਹਣਾ, ਜੇਕਰ ਹੁਣ ਆਮ ਜਨਤਾ ਇਹ ਸਵਾਲ ਕਰੇ ਵੀ ਜਿਵੇਂ ਹੁਣ ਆਪਾਂ ਮੋਰਚਾ ਤੁਸੀਂ ਕਹਿੰਦੇ ਹੋ ਅਸੀਂ ਮੁਲਤਵੀ ਕਰ ਦਿੱਤਾ, ਤਾਂ ਜੇ ਆਮ ਜਨਤਾ ਚੋਂ ਤੁਹਾਡੇ ਕੇਡਰ ਚੋਂ ਕੋਈ ਸਵਾਲ ਆਵੇ ਵੀ ਫਿਰ ਮੁੱਖ ਮੰਤਰੀ ਦੇ ਕਹਿਣ ਤੇ ਪਹਿਲਾਂ ਕਿਉਂ ਨਹੀਂ ਕੀਤਾ, ਤਾਂ ਇਹਦਾ ਕੀ ਜਵਾਬ ਹੈ?
ਮੁੱਖ ਮੰਤਰੀ ਨੇ ਮੋਰਚਾ ਮੁਲਤਵੀ ਕਰਨ ਦਾ ਤੇ ਦਾ ਜਿਹੜਾ ਮਨੋਰਥ ਸੀ ਉਹ ਇਹ ਸੀ ਕਿ ਮੈਂ ਜਿੰਨੀਆਂ ਮੰਗਾਂ ਤੁਸੀਂ ਕੀਤੀਆਂ ਲਿਆਂ ਦਿੱਤੀਆਂ ਨੇ ਸਾਰੀਆਂ ਮੰਨ ਲਈਆਂ, ਜਦੋਂ ਕਿ 18 ਮੰਗਾਂ ਚੋਂ 9 ਤੇ ਚਰਚਾ ਹੋਈ ਹੈ, ਉਹਦੇ ਵਿੱਚੋਂ ਵਨ ਟਾਈਮ ਕਰਜ਼ੇ ਵਾਲੀ ਮੰਗ ਤੇ ਕੁਛ ਨਹੀਂ ਨਿਬੇੜਾ ਕੀਤਾ। ਵਨ ਟਾਈਮ ਇੱਕ ਖੇਤੀ ਨੀਤੀ ਨੂੰ ਕਹਿੰਦਾ ਮੈਂ 22 ਮਾਰਚ ਤੱਕ ਲਾਗੂ ਕਰ ਦੂੰਗਾ, ਹੁੰਦੀ ਹੈ ਕਿ ਨਹੀਂ ਹੁੰਦੀ, ਮੈਨੂੰ ਲੱਗਦਾ ਹੁੰਦੀ ਉਹ ਵੀ ਨਹੀਂ। ਪੰਜ ਫਸਲਾਂ ਦੀ ਐਮਐਸਪੀ ਮੰਗੀ ਸੀ ਅਸੀਂ, ਮੱਕੀ ਦੇ ਉੱਤੇ, ਮਟਰਾਂ ਦੇ ਉੱਤੇ ਤੇ ਆਲੂਆਂ ਦੇ ਉੱਤੇ, ਗੋਭੀ ਉੱਤੇ, ਇਹਨਾਂ ਤੇ ਮੂੰਗੀ ਉੱਤੇ ਅਸੀਂ ਇਹ ਫਸਲਾਂ ਤੇ ਐਮਐਸਪੀ ਮੰਗੀ ਸੀ। ਉਹ ਗੋਲ ਮੋਲ ਕਰ ਗਿਆ, ਉਹਦਾ ਕੋਈ ਸਪਸ਼ਟ ਜਵਾਬ ਦੇ ਕੇ ਨਹੀਂ ਗਿਆ।
ਤੇ ਉਹਦੀ ਤੀਜੀ ਸਹਿਕਾਰੀ ਸੁਸਾਇਟੀਆਂ ਦੀ ਮੰਗ ਪੱਤਰ ਦੀ ਗੱਲ ਕੀਤੀ ਸੀ। ਅਸੀਂ ਆਹ ਜ਼ਮੀਨਾਂ ਦੇ ਨਿਬੇੜੇ, ਜਿਹੜੀ ਭਾਰਤਮਾਲਾ ਪ੍ਰੋਜੈਕਟ ਦੀਆਂ ਜ਼ਮੀਨਾਂ ਨੇ, ਇਹਦਾ ਏਜੰਡਾ ਜੇ ਆਉਣਾ ਸੀ। ਆਹ ਜਿਹੜੀ ਆਹ ਜ਼ਮੀਨਾਂ ਤੇ ਆਬਾਦਕਾਰਾਂ ਦੀ ਜ਼ਮੀਨਾਂ ਤੇ ਮਾਲਕੀ ਹੱਕ ਵਾਲੀ ਹੈ ਜਿਹੜੀ, ਇਹ ਇਹਦੇ ਤੇ ਗੋਲਮੋਲ ਜੇ ਕਰ ਗਿਆ, ਕੋਈ ਕਮੇਟੀ ਬਣਾ ਦਿਓ, ਮੈਨੂੰ ਵੇਰਵੇ ਦੇ ਦਿਓ, ਮਤਲਬ ਫਲਾਣਾ ਦੇ ਦਿਓ, ਕੋਈ ਠੋਸ ਜਵਾਬ ਨਹੀਂ ਉਹਨਾਂ ਦਾ ਕੋਈ ਸਾਨੂੰ ਕਿਸੇ ਗੱਲ ਦਾ ਆਇਆ। ਇਸ ਵਿੱਚ ਉਹਨੇ ਇੱਕੋ ਹੀ ਗੱਲ ਕਹੀ ਵੀ ਮੈਂ ਜਿਹੜੀ ਝੋਨੇ ਦੀ ਵਿਕਰੀ ਬਿਜਾਈ ਹੈ, ਇਹ 1 ਜੂਨ ਤੋਂ ਸ਼ੁਰੂ ਕਰ ਦੂੰਗਾ। ਤੇ ਇਹ ਐਂ ਸੀ ਵੀ ਇੱਕ ਪੋਜ਼ੀਟਿਵ ਸੀ ਤੇ ਬਾਕੀ ਤਾਂ ਤਕਰੀਬਨ ਐਂ ਸੀ ਗੋਲਮੋਲ ਜਿਹੀ ਕਰ ਗਿਆ। ਅੱਧੀਆਂ ਮੰਗਾਂ ਦੇ ਵਿੱਚੋਂ ਕੁਛ ਤਾਂ ਗੋਲਮੋਲ ਕਰ ਗਿਆ, ਅਜੇ ਅੱਧੀਆਂ ਦੀ ਚਰਚਾ ਨਹੀਂ ਹੋਈ ਫਿਰ।
ਪਰ ਤੁਸੀਂ ਸ਼ਾਇਦ ਸੁਣਿਆ ਹੋਣਾ ਹੈ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਮੀਡੀਆ ਦੇ ਘੱਟੋ ਘੱਟ 50 ਚੈਨਲਾਂ ਦੇ ਅੱਗੇ ਖੜ ਕੇ ਆਖਿਆ ਵੀ ਇਹਨਾਂ ਦੀ ਇੱਕ ਵੀ ਮੰਗ ਮੇਰੇ ਨਾਲ, ਸੂਬਾ ਸਰਕਾਰ ਨਾਲ ਸੰਬੰਧਿਤ ਨਹੀਂ ਸੀ, ਸਾਰੀਆਂ ਮੰਗਾਂ ਸੈਂਟਰ ਨਾਲ ਸੰਬੰਧਿਤ ਸੀ। ਕਹਿੰਦਾ ਮੈਨੂੰ ਐਵੇਂ 2 ਘੰਟੇ ਇਹਨਾਂ ਨੇ ਬਿਠਾਈ ਰੱਖਿਆ।
ਬਿਲਕੁਲ ਝੂਠ। ਮੈਨੂੰ ਇਹ ਦੱਸੋ, ਜਿਹੜੀ ਐਮਐਸਪੀ ਦੀ, ਜਿਹੜੀ ਕੌਮੀ ਖੇਤੀ ਦੀ ਨੀਤੀ ਰੱਦ ਕੀਤੀ ਹੈ ਇਹਨਾਂ ਨੇ, ਉਹ ਤੇ ਅਸੀਂ ਪਹਿਲੇ ਕਾਲਮ ਦੇ ਵਿੱਚ ਇਹਨਾਂ ਦਾ ਧੰਨਵਾਦ ਕੀਤਾ ਵੀ ਤੁਸੀਂ ਬਹੁਤ ਵਧੀਆ ਕੀਤਾ। ਧੰਨਵਾਦ ਸ਼ਬਦ ਨਹੀਂ ਅਸੀਂ ਕਦੇ ਲਿਖਦੇ ਨਹੀਂ ਹੁੰਦੇ। ਦੇਖੋ, ਖੇਤੀ ਨੀਤੀ ਕਿਹਦਾ ਸਬਜੈਕਟ ਹੈ ਜੀ? ਸਹਿਕਾਰੀ ਕਮੇਟੀਆਂ ਦੇ ਵਿੱਚ ਸਾਡੀਆਂ ਕਾਪੀਆਂ ਬਣਾਈਆਂ ਜਾਣ, ਸਾਨੂੰ ਮੈਂਬਰਸ਼ਿਪ ਦਿੱਤੀ ਜਾਵੇ, ਸਾਡੀ ਕਰਜ਼ੇ ਦੀ ਲਿਮਟ ਵਧਾਈ, ਇਹ ਕਿਹਦੀ ਮੰਗ ਹੈ ਜੀ? ਆਬਾਦਕਾਰਾਂ ਨੇ ਜ਼ਮੀਨ ਦੀ ਮਾਲਕੀ ਹੱਕ ਦੀ ਮੰਗ ਦੱਸੋ ਕਿਹਦੀ ਹੈ? ਖੇਤੀ ਨੀਤੀ ਬਣਾਉਣ ਦੀ ਮੰਗ ਦੱਸੋ ਕਿਹਦੀ ਹੈ? ਸਹਿਕਾਰੀ ਅਤੇ ਜਿਹੜੀਆਂ ਮਤਲਬ ਦੂਜੀ ਹੈਗੀ ਆ ਗੜਿਆਂ ਦੀ ਮਾਰ, ਅਵਾਰਾ ਪਸ਼ੂਆਂ ਵਾਲੀਆਂ ਮੰਗਾਂ ਤੇ ਕਰਜ਼ੇ ਮਾਫੀ ਵਾਲੀਆਂ ਮੰਗਾਂ ਨੇ ਜਿਹੜੀਆਂ, ਖੁਦਕੁਸ਼ੀਆਂ ਦੇ ਪੀੜਤ ਨੂੰ ਦੀਆਂ ਮੰਗਾਂ ਨੇ ਜਿਹੜੀਆਂ, ਇਹ ਮੇਰੇ ਖਿਆਲ 2022 ਦੇ ਵਿੱਚ, 23 ਦੇ ਵਿੱਚ ਤੇ 24 ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਇਹ ਗਿਣਾ ਦੇਣ ਵੀ ਕਿੰਨੀਆਂ ਸੜਕਾਂ ਰੁਕੀਆਂ ਨੇ। ਮੈਂ ਤੁਹਾਨੂੰ 23 ਦੀ, 24 ਦੀ ਉਦਾਹਰਨ ਦਿੰਦਾ। 24 ਦੇ ਵਿੱਚ ਝੋਨਾ ਨਹੀਂ ਵਿਕਿਆ। ਅਸੀਂ ਟੋਲ ਪਲਾਜ਼ਾ ਮਹੀਨਾ ਫ੍ਰੀ ਕੀਤੇ ਨੇ, ਸੜਕਾਂ ਦੱਸੋ ਕਿਹੜੀਆਂ ਰੁਕੀਆਂ ਨੇ? ਅਸੀਂ ਬੀਜੇਪੀ ਦੇ ਘਰਾਂ ਦੇ ਮੂਹਰੇ ਧਰਨੇ ਮਾਰੇ ਨੇ, ਇਹਨਾਂ ਦੇ ਮੰਤਰੀਆਂ ਤੇ ਐਮਐਲਏ ਦੇ ਘਰਾਂ ਦੇ ਮੂਹਰੇ ਧਰਨੇ ਮਾਰੇ ਨੇ, ਦੱਸੋ ਧਰਨਾ ਸੜਕਾਂ ਕਿਹੜੀਆਂ ਰੁਕੀਆਂ ਨੇ? ਇਦੋਂ ਪਹਿਲਾਂ ਅਸੀਂ ਐਮਪੀਆਂ ਨੂੰ ਐਸਕੇਐਮ ਦੇ ਸੱਦੇ ਤੇ ਐਮਪੀ, ਭਾਰਤ ਦੇ ਐਮਪੀਆਂ ਨੂੰ ਮੰਗ ਪੱਤਰ ਜਾ ਕੇ ਦਿੱਤੇ ਨੇ, ਦੱਸੋ ਅਸੀਂ ਕਿਹੜਾ ਕੁਛ ਕੀਤਾ? ਇਦੋਂ ਪਹਿਲਾਂ ਅਸੀਂ ਜ਼ਿਲ੍ਹਾ ਪੱਧਰ ਤੇ ਜਿਹੜੀ ਕੌਮੀ ਖੇਤੀ ਨੀਤੀ ਆਈ ਹੈ, ਜ਼ਿਲ੍ਹਾ ਪੱਧਰ ਤੇ ਅਸੀਂ ਐਕਸ਼ਨ ਕਰਕੇ ਡੀਸੀਆਂ ਦੇ ਧਰਨੇ ਮਾਰ ਕੇ ਮੰਗ ਪੱਤਰ ਦਿੱਤੇ ਨੇ, ਦੱਸੋ ਉਹਦੇ ਨਾਲ ਕਿਹੜੀ ਸੜਕ ਰੁਕੀ ਸੀ? ਇਹ ਤਾਂ ਮੁੱਖ ਮੰਤਰੀ ਨੇ 2-2.5 ਘੰਟੇ ਜੇ ਸਾਡੇ ਨਾਲ ਲਾਏ, 2 ਘੰਟੇ ਲੱਗੇ ਸਾਡੇ। ਅਸੀਂ 4 ਵਜੇ, 4 ਵੱਜ ਕੇ 20 ਮਿੰਟ ਤੇ ਬੈਠੇ ਹਾਂ, ਮੈਨੂੰ ਲੱਗਦਾ 6 ਵੱਜ ਕੇ 10 ਮਿੰਟ ਤੇ ਉੱਠੇ ਹਾਂ ਅਸੀਂ। ਫਿਰ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਵੀ ਆਹ ਤੁਹਾਡੀਆਂ ਮੰਗਾਂ ਭਾਈ ਸਾਰੀਆਂ ਕੇਂਦਰ ਨਾਲ ਜੁੜਵੀਆਂ ਨੇ ਤੇ ਮੇਰੇ ਨਾਲ ਇਹਦਾ ਕੋਈ ਲਾਗਾ ਤੇਗਾ ਨਹੀਂ, ਤੁਸੀਂ ਮੋਰਚਾ ਲਾਉਣਾ ਜੀ ਸਦਕੇ ਲਾਓ, ਤੁਹਾਡਾ ਮੋਰਚਾ ਕੇਂਦਰ ਦੇ ਖਿਲਾਫ ਹੈ।
ਪਰ ਜਿਵੇਂ ਪੰਜਾਬ ਨੂੰ ਉਹਨਾਂ ਨੇ ਬਾਅਦ ਚ ਐਵੇਂ ਕਿਹਾ ਵੀ ਇਹ ਤਾਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਮੀਟਿੰਗ 'ਚ ਤੁਹਾਨੂੰ ਬਿਲਕੁਲ ਨਹੀਂ ਕਿਹਾ?
ਬਿਲਕੁਲ ਨਹੀਂ। ਉਹਦੀ ਬਿਊਰੋਕ੍ਰੇਸੀ ਬੈਠੀ ਸੀ ਸਾਰੀ, ਸਾਰੇ ਅਫਸਰ ਬੈਠੇ ਸੀ। 38 ਜਥੇਬੰਦੀਆਂ ਦੇ ਅਸੀਂ ਘੱਟੋ ਘੱਟ ਉੱਥੇ 40 ਬੰਦੇ ਸੀਗੇ। ਤੇ ਤੁਸੀਂ ਉਹਨਾਂ ਦੇ ਵਿੱਚੋਂ ਇੱਕ ਤੋਂ ਵੀ ਕਹਾ ਦਿਓ ਵੀ ਉਹਨਾਂ ਨੇ ਕਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰੀ ਵੀ ਐਂ ਕਿਹਾ ਹੋਵੇ, ਤੁਹਾਡੀਆਂ ਇਹ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ।
ਠੀਕ ਹੈ ਜੀ।
ਉਗਰਾਹਾਂ ਸਾਹਿਬ ਨੇ ਤਮਾਮ ਜਵਾਬ ਦਿੱਤੇ ਨੇ। ਇੱਕ ਉਗਰਾਹਾਂ ਸਾਹਿਬ, ਹੋਰ ਗੱਲ ਮੈਂ ਰਹਿ ਗਈ। ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਗੱਲ ਬਹੁਤ ਵੱਡੀ ਕਹੀ ਹੈ ਜੀ, ਜਿਹਦੀ ਚਰਚਾ ਪੰਜਾਬ 'ਚ ਹੈ। ਉਹ ਕਹਿੰਦੇ ਵੀ ਇਹ ਤਾਂ ਨੂੰਹ ਸੱਸ ਦੀ ਲੜਾਈ ਤੇ ਵੀ ਧਰਨੇ ਲਾਈ ਜਾਂਦੇ ਨੇ। ਇਹਦਾ ਕੀ ਜਵਾਬ ਹੈ?
ਸਾਡੇ ਤਾਂ ਕੋਈ ਧਿਆਨ 'ਚ ਨਹੀਂ ਵੀ ਨੂੰਹ ਸੱਸ ਦੀ ਲੜਾਈ ਤੇ ਕੋਈ ਧਰਨਾ ਲੱਗਿਆ ਹੋਇਆ ਕਿਸੇ ਜਥੇਬੰਦੀ ਨੇ। ਮੈਨੂੰ ਤਾਂ ਨਹੀਂ ਲੱਗਦਾ। ਇਹ ਪਤਾ ਨਹੀਂ ਕਿੱਧਰੋਂ ਕੱਢ ਮਾਰੀ ਭਗਵੰਤ ਮਾਨ ਜੀ ਨੇ।
ਦੋਸਤੋ, ਤੁਸੀਂ ਸੁਣਿਆ, ਜੋਗਿੰਦਰ ਸਿੰਘ ਉਗਰਾਹਾਂ ਜੀ ਰਿਹਾ ਹੋ ਕੇ ਘਰਾਚੋਂ ਦੇ ਜਿਹੜਾ ਕਿਸਾਨ ਇੱਥੇ ਪ੍ਰੋਟੈਸਟ ਚੱਲ ਰਿਹਾ, ਪ੍ਰਦਰਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਆ ਚੁੱਕੇ ਨੇ ਔਰ ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤੁਸੀਂ ਸੁਣੇ ਨੇ ਸਾਰੇ ਜਵਾਬ। ਤੁਸੀਂ ਹੁਣ ਆਪਣਾ ਕਮੈਂਟ ਲਿਖਣ ਚ ਕੰਜੂਸੀ ਨਾ ਕਰਿਓ, ਆਪਣਾ ਕੀਮਤੀ ਵਿਚਾਰ ਲਿਖਿਓ। ਤੁਸੀਂ ਮੁੱਖ ਮੰਤਰੀ ਸਾਹਿਬ ਦੀਆਂ ਬਾਈਟਸ ਵੀ ਸੁਣ ਲਈਆਂ, ਜੋ ਪੂਰੇ ਪੰਜਾਬ ਨੂੰ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਵੀ ਇਹ ਰੇਲਾਂ ਰੋਕਣ ਜਾਂ ਬੱਸਾਂ ਰੋਕਣ ਦੀ ਕੋਸ਼ਿਸ਼ ਕਰਨੀ ਸੀ ਇਹਨਾਂ ਨੇ, ਮੈਂ ਤਾਂ ਕਰਕੇ ਨਾਰਾਜ਼ ਹੋਇਆ, ਜਾਂ ਉਹਨਾਂ ਨੇ ਜਿਹੜੀ ਗੱਲ ਕੀਤੀ ਵੀ ਇਹਨਾਂ ਦੀ ਇੱਕ ਵੀ ਮੰਗ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਹੈਗੀ, ਜਾਂ ਉਹਨਾਂ ਨੇ ਕਿਹਾ ਕਿ ਇਹ ਨੂੰਹ ਸੱਸ ਦੀਆਂ ਲੜਾਈਆਂ ਤੇ ਧਰਨੇ ਲਾਉਂਦੇ ਨੇ। ਤਮਾਮ ਗੱਲਾਂ ਦੇ ਉੱਪਰ ਉਗਰਾਹਾਂ ਸਾਹਿਬ ਨੇ ਆਪਣਾ ਪੱਖ, ਕਿਸਾਨਾਂ ਦਾ ਪੱਖ ਰੱਖਿਆ। ਤੁਸੀਂ ਫੈਸਲਾ ਕਰਿਓ, ਤੁਹਾਡੀ ਕਚਹਿਰੀ 'ਚ ਜਵਾਬ ਸਬਮਿਟ ਹੋ ਗਿਆ, ਕੌਣ ਠੀਕ ਕਹਿ ਰਿਹਾ, ਕੌਣ ਗਲਤ ਕਹਿ ਰਿਹਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਉਗਰਾਹਾਂ ਸਾਹਿਬ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ ਤੁਹਾਡਾ।
ਧੰਨਵਾਦ, ਧੰਨਵਾਦ ਜੀ।